ਫਿਰੋਜ਼ਪੁਰ ਦੇ ਵਿੱਚ ਬੀਤੀ ਰਾਤ ਪਏ ਮੀਂਹ ਕਰਕੇ ਲੋਕ ਬਹੁਤ ਜ਼ਿਆਦਾ ਖੁਸ਼ ਹੈ, ਕਿਉਂਕਿ ਬਰਸਾਤ ਦੇ ਮਗਰੋਂ ਲੋਕਾਂ ਨੂੰ ਕਾਫੀ ਜ਼ਿਆਦਾ ਰਾਹਤ ਮਿਲੀ ਹੈ। ਤਾਪਮਾਨ ਛਿਆਲੀ ਡਿਗਰੀ ਤੋਂ ਸਿੱਧਾ ਡਿੱਗਣ ਕਰਕੇ ਹੁਣ ਸਿਰਫ ਸੈਂਤੀ ਡਿਗਰੀ ਤੇ ਪਹੁੰਚ ਗਿਆ ਹੈ, ਜਿਸ ਕਰਕੇ ਆਮ ਲੋਕ ਕਾਫੀ ਜ਼ਿਆਦਾ ਖੁਸ਼ ਹੈ ਤੇ ਮੌਸਮ ਵੀ ਬਿਲਕੁਲ ਠੰਡਾ ਠਾਰ ਬਣਿਆ ਹੈ। ਮੌਕੇ ਤੇ ਮੌਜੂਦ ਲੋਕਾਂ ਨੇ ਕਿਹਾ ਕਿ ਸਾਨੂੰ ਮੀਂਹ ਪੈਣ ਦੇ ਨਾਲ ਬਹੁਤ ਵੱਡੀ ਰਾਹਤ ਮਿਲੀ ਹੈ। ਹੋਰ ਕੀ ਕੁਝ ਕਹਿਣਾ, ਉਹ ਜਰਾ ਸੁਣ ਲੈਂਦੇ ਹਾਂ।
ਅ, ਬਾਈ ਜੀ, ਅੱਜ ਫਿਰੋਜ਼ਪੁਰ ਦੇ ਵਿੱਚ ਬੂੰਦਾਬਾਂਦੀ ਹੋਈ,
ਹਾਂਜੀ ਹਾਂਜੀ ਹੋਈ ਜੀ।
ਕਿੰਨੀ ਕੁ ਰਾਹਤ ਮਿਲੀ ਹੈ?
ਭਾਜੀ, ਬਹੁਤ ਜ਼ਿਆਦਾ ਰਾਹਤ ਮਿਲੀ। ਕੱਲ੍ਹ ਜਿਵੇਂ ਬਹੁਤ ਜ਼ਿਆਦਾ ਗਰਮੀ ਸੀ, ਮੈਂ ਤਾਂ ਨਾ ਸਗੋਂ barish ਜ਼ਿਆਦਾ ਹੋਣੀ ਚਾਹੀਦੀ ਆ। ਬੂੰਦਾਬਾਂਦੀ ਨਾਲ ਕੀ ਆ, ਕਿਉਂਕਿ ਜਾ ਕੇ ਸਾਰੇ
ਹਾਂ, ਅ, ਇਸ ਟਾਈਮ ਵੀ ਘਣੇ ਬੱਦਲ ਛਾਏ ਹੋਏ ਨੇ।
ਹਾਂਜੀ, ਇਸ ਟਾਈਮ ਬਹੁਤ ਵਧੀਆ ਮੌਸਮ ਹੈ ਜੀ। ਮੈਂ ਤਾਂ ਨਾ ਇਸ ਤੋਂ ਜ਼ਿਆਦਾ ਸਗੋਂ ਮੌਸਮ ਵਧੀਆ ਹੋਵੇ, barish ਬੁਰਸ਼ ਪਵੇ ਅਤੇ ਦੁਨੀਆ ਨੂੰ ਰਾਹਤ ਮਿਲੇ।
ਤਾਂ ਲੋਕਾਂ ਨੂੰ। ਹਾਂ, ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਹੈ ਜੀ ਪ੍ਰਿੰਸ ਭੱਟੀ, ਰਾਮਨ ਸੈਨਾ ਤੋਂ।
ਕਿੰਨੀ ਕੁ ਰਾਹਤ ਮਿਲੀ ਹੈ ਜੀ?
ਬਹੁਤ ਜ਼ਿਆਦਾ ਰਾਹਤ ਮਿਲੀ ਹੈ ਜੀ। barish ਪੈਣ ਦੇ ਕਾਰਨ ਲੋਕ ਸੜਕਾਂ ਦੇ ਉੱਤੇ ਆਣ ਕੇ ਆਨੰਦ ਮਾਣ ਰਹੇ ਆ, ਕਿਉਂਕਿ ਇੰਨੀ ਜ਼ਿਆਦਾ ਗਰਮੀ ਸੀ, ਇੰਨੀ ਜ਼ਿਆਦਾ ਲੋ ਸੀ, ਜਿਹੜੇ ਲੋਕਾਂ ਦਾ ਲੋ ਵੱਜਦੀ ਸੀ, ਉਹਦੇ ਨਾਲ ਜਿਹੜਾ ਚਿਹਰਾ ਸੀ, ਉਹਦੇ ਜੋ ਚਿਹਰੇ 'ਤੇ ਲੋ ਪੈਣੀ, ਮੁਖੜਾ ਉਹਨਾਂ ਦਾ ਮੁਰਝਾਇਆ ਹੋਇਆ ਸੀ। ਹੁਣ ਮੀਂਹ ਪਿਆ ਹੈ, barish ਪਈ ਆ, ਇਸ ਕਰਕੇ ਲੋਕ ਆਨੰਦ ਮਾਣ ਰਹੇ।
ਹਲੇ ਵੀ ਘਣੇ ਬੱਦਲ ਛਾਏ ਹੋਏ ਆ।
ਹਾਂਜੀ, ਅਜੇ ਬੱਦਲ ਛਾਏ ਹੋਏ ਆ, barish ਹੋਰ ਹੋਵੇਗੀ ਤੇ ਬਹੁਤ ਜਿਹੜਾ ਜ਼ਿਮੀਂਦਾਰ ਆ, ਜ਼ਿਮੀਂਦਾਰ ਨੂੰ ਬਹੁਤ ਫਾਇਦਾ ਹੋਵੇਗਾ।
ਫਿਰੋਜ਼ਪੁਰ ਦੇ ਵਿੱਚ ਬੀਤੀ ਰਾਤ ਪਏ ਮੀਂਹ ਕਰਕੇ ਲੋਕ ਬਹੁਤ ਜ਼ਿਆਦਾ ਖੁਸ਼ ਹੈ, ਕਿਉਂਕਿ ਬਰਸਾਤ ਦੇ ਮਗਰੋਂ ਲੋਕਾਂ ਨੂੰ ਕਾਫੀ ਜ਼ਿਆਦਾ ਰਾਹਤ ਮਿਲੀ ਹੈ। ਤਾਪਮਾਨ ਛਿਆਲੀ ਡਿਗਰੀ ਤੋਂ ਸਿੱਧਾ ਡਿੱਗਣ ਕਰਕੇ ਹੁਣ ਸਿਰਫ ਸੈਂਤੀ ਡਿਗਰੀ ਤੇ ਪਹੁੰਚ ਗਿਆ ਹੈ, ਜਿਸ ਕਰਕੇ ਆਮ ਲੋਕ ਕਾਫੀ ਜ਼ਿਆਦਾ ਖੁਸ਼ ਹੈ ਤੇ ਮੌਸਮ ਵੀ ਬਿਲਕੁਲ ਠੰਡਾ ਠਾਰ ਬਣਿਆ ਹੈ। ਮੌਕੇ ਤੇ ਮੌਜੂਦ ਲੋਕਾਂ ਨੇ ਕਿਹਾ ਕਿ ਸਾਨੂੰ ਮੀਂਹ ਪੈਣ ਦੇ ਨਾਲ ਬਹੁਤ ਵੱਡੀ ਰਾਹਤ ਮਿਲੀ ਹੈ। ਹੋਰ ਕੀ ਕੁਝ ਕਹਿਣਾ, ਉਹ ਜਰਾ ਸੁਣ ਲੈਂਦੇ ਹਾਂ।
ਅ, ਬਾਈ ਜੀ, ਅੱਜ ਫਿਰੋਜ਼ਪੁਰ ਦੇ ਵਿੱਚ ਬੂੰਦਾਬਾਂਦੀ ਹੋਈ,
ਹਾਂਜੀ ਹਾਂਜੀ ਹੋਈ ਜੀ।
ਕਿੰਨੀ ਕੁ ਰਾਹਤ ਮਿਲੀ ਹੈ?
ਭਾਜੀ, ਬਹੁਤ ਜ਼ਿਆਦਾ ਰਾਹਤ ਮਿਲੀ। ਕੱਲ੍ਹ ਜਿਵੇਂ ਬਹੁਤ ਜ਼ਿਆਦਾ ਗਰਮੀ ਸੀ, ਮੈਂ ਤਾਂ ਨਾ ਸਗੋਂ barish ਜ਼ਿਆਦਾ ਹੋਣੀ ਚਾਹੀਦੀ ਆ। ਬੂੰਦਾਬਾਂਦੀ ਨਾਲ ਕੀ ਆ, ਕਿਉਂਕਿ ਜਾ ਕੇ ਸਾਰੇ
ਹਾਂ, ਅ, ਇਸ ਟਾਈਮ ਵੀ ਘਣੇ ਬੱਦਲ ਛਾਏ ਹੋਏ ਨੇ।
ਹਾਂਜੀ, ਇਸ ਟਾਈਮ ਬਹੁਤ ਵਧੀਆ ਮੌਸਮ ਹੈ ਜੀ। ਮੈਂ ਤਾਂ ਨਾ ਇਸ ਤੋਂ ਜ਼ਿਆਦਾ ਸਗੋਂ ਮੌਸਮ ਵਧੀਆ ਹੋਵੇ, barish ਬੁਰਸ਼ ਪਵੇ ਅਤੇ ਦੁਨੀਆ ਨੂੰ ਰਾਹਤ ਮਿਲੇ।
ਤਾਂ ਲੋਕਾਂ ਨੂੰ। ਹਾਂ, ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਹੈ ਜੀ ਪ੍ਰਿੰਸ ਭੱਟੀ, ਰਾਮਨ ਸੈਨਾ ਤੋਂ।
ਕਿੰਨੀ ਕੁ ਰਾਹਤ ਮਿਲੀ ਹੈ ਜੀ?
ਬਹੁਤ ਜ਼ਿਆਦਾ ਰਾਹਤ ਮਿਲੀ ਹੈ ਜੀ। barish ਪੈਣ ਦੇ ਕਾਰਨ ਲੋਕ ਸੜਕਾਂ ਦੇ ਉੱਤੇ ਆਣ ਕੇ ਆਨੰਦ ਮਾਣ ਰਹੇ ਆ, ਕਿਉਂਕਿ ਇੰਨੀ ਜ਼ਿਆਦਾ ਗਰਮੀ ਸੀ, ਇੰਨੀ ਜ਼ਿਆਦਾ ਲੋ ਸੀ, ਜਿਹੜੇ ਲੋਕਾਂ ਦਾ ਲੋ ਵੱਜਦੀ ਸੀ, ਉਹਦੇ ਨਾਲ ਜਿਹੜਾ ਚਿਹਰਾ ਸੀ, ਉਹਦੇ ਜੋ ਚਿਹਰੇ 'ਤੇ ਲੋ ਪੈਣੀ, ਮੁਖੜਾ ਉਹਨਾਂ ਦਾ ਮੁਰਝਾਇਆ ਹੋਇਆ ਸੀ। ਹੁਣ ਮੀਂਹ ਪਿਆ ਹੈ, barish ਪਈ ਆ, ਇਸ ਕਰਕੇ ਲੋਕ ਆਨੰਦ ਮਾਣ ਰਹੇ।
ਹਲੇ ਵੀ ਘਣੇ ਬੱਦਲ ਛਾਏ ਹੋਏ ਆ।
ਹਾਂਜੀ, ਅਜੇ ਬੱਦਲ ਛਾਏ ਹੋਏ ਆ, barish ਹੋਰ ਹੋਵੇਗੀ ਤੇ ਬਹੁਤ ਜਿਹੜਾ ਜ਼ਿਮੀਂਦਾਰ ਆ, ਜ਼ਿਮੀਂਦਾਰ ਨੂੰ ਬਹੁਤ ਫਾਇਦਾ ਹੋਵੇਗਾ।
ਫਿਰੋਜ਼ਪੁਰ ਦੇ ਵਿੱਚ ਬੀਤੀ ਰਾਤ ਪਏ ਮੀਂਹ ਕਰਕੇ ਲੋਕ ਬਹੁਤ ਜ਼ਿਆਦਾ ਖੁਸ਼ ਹੈ, ਕਿਉਂਕਿ ਬਰਸਾਤ ਦੇ ਮਗਰੋਂ ਲੋਕਾਂ ਨੂੰ ਕਾਫੀ ਜ਼ਿਆਦਾ ਰਾਹਤ ਮਿਲੀ ਹੈ। ਤਾਪਮਾਨ ਛਿਆਲੀ ਡਿਗਰੀ ਤੋਂ ਸਿੱਧਾ ਡਿੱਗਣ ਕਰਕੇ ਹੁਣ ਸਿਰਫ ਸੈਂਤੀ ਡਿਗਰੀ ਤੇ ਪਹੁੰਚ ਗਿਆ ਹੈ, ਜਿਸ ਕਰਕੇ ਆਮ ਲੋਕ ਕਾਫੀ ਜ਼ਿਆਦਾ ਖੁਸ਼ ਹੈ ਤੇ ਮੌਸਮ ਵੀ ਬਿਲਕੁਲ ਠੰਡਾ ਠਾਰ ਬਣਿਆ ਹੈ। ਮੌਕੇ ਤੇ ਮੌਜੂਦ ਲੋਕਾਂ ਨੇ ਕਿਹਾ ਕਿ ਸਾਨੂੰ ਮੀਂਹ ਪੈਣ ਦੇ ਨਾਲ ਬਹੁਤ ਵੱਡੀ ਰਾਹਤ ਮਿਲੀ ਹੈ। ਹੋਰ ਕੀ ਕੁਝ ਕਹਿਣਾ, ਉਹ ਜਰਾ ਸੁਣ ਲੈਂਦੇ ਹਾਂ।
ਅ, ਬਾਈ ਜੀ, ਅੱਜ ਫਿਰੋਜ਼ਪੁਰ ਦੇ ਵਿੱਚ ਬੂੰਦਾਬਾਂਦੀ ਹੋਈ,
ਹਾਂਜੀ ਹਾਂਜੀ ਹੋਈ ਜੀ।
ਕਿੰਨੀ ਕੁ ਰਾਹਤ ਮਿਲੀ ਹੈ?
ਭਾਈ ਜੀ, ਬਹੁਤ ਜ਼ਿਆਦਾ ਰਾਹਤ ਮਿਲੀ। ਕੱਲ੍ਹ ਜਿਵੇਂ ਬਹੁਤ ਜ਼ਿਆਦਾ ਗਰਮੀ ਸੀ, ਮੈਂ ਤਾਂ ਨਾ ਸਗੋਂ barish ਜ਼ਿਆਦਾ ਹੋਣੀ ਚਾਹੀਦੀ ਆ, ਬੂੰਦਾਬਾਂਦੀ ਨਾਲ ਕੀ ਆ, ਕਿਉਂਕਿ ਜਾ ਕੇ ਸਾਰੇ ਦੁ-
ਹਾਂ, ਅ, ਇਸ ਟਾਈਮ ਵੀ ਘਣੇ ਬੱਦਲ ਛਾਏ ਹੋਏ ਨੇ।
ਹਾਂਜੀ, ਇਸ ਟਾਈਮ ਬਹੁਤ ਵਧੀਆ ਮੌਸਮ ਹੈ ਜੀ। ਮੈਂ ਤਾਂ ਨਾ ਇਸ ਤੋਂ ਜ਼ਿਆਦਾ ਸਗੋਂ ਮੌਸਮ ਵਧੀਆ ਹੋਵੇ, barish ਬੁਰਸ਼ ਪਵੇ ਤੇ ਦੁਨੀਆ ਨੂੰ ਰਾਹਤ ਮਿਲੇ।
ਤਾਂ ਲੋਕਾਂ ਨੂੰ ਹਾਂ, ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਹੈ ਜੀ ਪ੍ਰਿੰਸ ਭੱਟੀ, ਰਾਮਨ ਸੈਨਾ ਤੋਂ।
ਕਿੰਨੀ ਕੁ ਰਾਹਤ ਮਿਲੀ ਹੈ ਜੀ?
ਬਹੁਤ ਜ਼ਿਆਦਾ ਰਾਹਤ ਮਿਲੀ ਹੈ ਜੀ। barish ਪੈਣ ਦੇ ਕਾਰਨ ਲੋਕ ਸੜਕਾਂ ਦੇ ਉੱਤੇ ਆਣ ਕੇ ਆਨੰਦ ਮਾਣ ਰਹੇ ਆ, ਕਿਉਂਕਿ ਇੰਨੀ ਜ਼ਿਆਦਾ ਗਰਮੀ ਸੀ, ਇੰਨੀ ਜ਼ਿਆਦਾ ਲੋ ਸੀ, ਜਿਹੜੇ ਲੋਕਾਂ ਦਾ ਲੋ ਵੱਜਦੀ ਸੀ, ਉਹਦੇ ਨਾਲ ਜਿਹੜਾ ਚਿਹਰਾ ਸੀ, ਉਹਦੇ ਜਦੋਂ ਚਿਹਰੇ ਤੇ ਲੋ ਪੈਣੀ, ਮੁਖੜਾ ਉਹਨਾਂ ਦਾ ਮੁਰਝਾਇਆ ਹੋਇਆ ਸੀ। ਹੁਣ ਮੀਂਹ ਪਿਆ ਹੈ, barish ਪਈ ਆ, ਇਸ ਕਰਕੇ ਲੋਕ ਆਨੰਦ ਮਾਣ ਰਹੇ।
ਹਲੇ ਵੀ ਘਣੇ ਬੱਦਲ ਛਾਏ ਹੋਏ ਆ।
ਹਾਂਜੀ, ਅਜੇ ਬੱਦਲ ਛਾਏ ਹੋਏ ਆ, barish ਹੋਰ ਹੋਵੇਗੀ ਤੇ ਬਹੁਤ ਜਿਹੜਾ ਜ਼ਿਮੀਂਦਾਰ ਆ, ਜ਼ਿਮੀਂਦਾਰ ਨੂੰ ਬਹੁਤ ਫਾਇਦਾ ਹੋਵੇਗਾ।